ਹੈਲੋ ਜੀ, ਸਤਿ ਸ੍ਰੀ ਅਕਾਲ। ਹੋਰ ਸੁਣਾਓ ਜੀ, ਕੀ ਹਾਲ ਆ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਹਾਂਜੀ, ਆਪਾਂ ਕੀਤੀ ਜੀ ਵੀਡੀਓ ਸ਼ੁਰੂ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਰਿਕੁਐਸਟ ਹੈ ਜੀ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਨਾਲ ਨਾਲ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਵੀ ਕਰਿਓ। ਹਾਂਜੀ, ਟਾਈਮ ਜਿਹੜਾ ਇੱਕ ਸਵਾ ਇੱਕ ਦਾ ਹੋ ਗਿਆ ਤੇ ਕੰਮ ਧੰਦੇ ਆਪਣੇ ਨਿਬੜ ਗਏ ਸੀਗੇ। ਹੁਣ ਆਪਾਂ ਇੱਥੇ ਜਿਹੜਾ ਮਾਂਜਾ ਲਾ ਰਹੇ ਹਾਂ, ਕਿਉਂਕਿ ਜੀ ਅੱਜ ਸਵੇਰੇ ਜਿਹੜੀ ਹਨੇਰੀ ਬਹੁਤ ਜ਼ਿਆਦਾ ਸੀਗੀ ਤੇ ਘਰੇ ਨਿੰਮ ਦਾ ਦਰਖਤ ਹੋਣ ਦਾ ਕਰਕੇ ਕੂੜਾ ਜਿਹੜਾ ਬਹੁਤ ਜ਼ਿਆਦਾ ਖਿਲ ਰਿਹਾ। ਸਵੇਰੇ ਆਪਾਂ ਮਾਂਜਾ ਲਾਇਆ ਵੀ ਹੈ ਨਹੀਂ ਜੀ, ਤੇ ਸੋਚਿਆ ਵੀ ਜਦੋਂ ਚੱਲ ਹਨੇਰੀ ਹਟ ਗਈ ਫੇਰ ਹੀ ਲਾਵਾਂਗੇ। ਤੇ ਲੀੜਾ ਕੱਪੜਾ ਧੋ ਕੇ ਉਸ ਤੋਂ ਬਾਅਦ ਗਿਆਰਾਂ ਵਜੇ ਚਾਹ ਪੀ ਕੇ ਆਪਾਂ ਜਿਹੜਾ ਸੌਂ ਗਏ ਸੀ, ਦੋ ਘੰਟੇ ਰੈਸਟ ਕਰੀ ਹੈਗੀ। ਤੇ ਹੁਣ ਜਦੋਂ ਉੱਠੇ ਤਾਂ ਹਨੇਰੀ ਜਿਹੜੀ ਬਿਲਕੁਲ ਹਟੀ ਹੋਈ ਸੀਗੀ ਤੇ ਸੋਚਿਆ ਹੁਣ ਸੁੰਬਰ ਦੀਏ। ਤੇ ਬਾਕੀ ਭੈੜਾ ਲੱਗਦਾ ਇੱਕ ਫਿਰ ਸਵੇਰੇ ਬਾਹਲਾ ਇੱਦੋਂ ਵੀ ਜ਼ਿਆਦਾ ਕੂੜਾ ਹੋ ਜੂ ਹੈ ਨਾ, ਸਵੇਰੇ ਨਹੀਂ ਲੋਟ ਆਉਂਦਾ। ਤੇ ਹਜੇ ਨੀਰੇ ਚਾਰੇ 'ਚ ਜਿਹੜਾ ਟਾਈਮ ਪਿਆ ਸੀ ਇੱਕ ਘੰਟਾ। ਤੇ ਇੱਧਰੋਂ ਸਾਰੇ ਆਪਾਂ ਜਿਹੜਾ ਝਾੜੂ ਲਾ ਦਿੱਤਾ ਹੈਗਾ। ਹਾਏ ਨੀਰੇ ਚਾਰੇ 'ਚ ਟਾਈਮ ਪਿਆ ਸੀ ਜੀ, ਇਸ ਕਰਕੇ ਮੈਂ ਸੋਚਿਆ ਵੀ ਸਿੱਟੀ ਦੇਵਾਂ ਹੈ ਨਾ। ਤੇ ਬਾਕੀ ਕੱਲ੍ਹ ਨੂੰ ਵੀ ਘੱਟ ਹੋਊਗਾ, ਬਾਕੀ ਜ਼ਿਆਦਾ ਹੀ ਹੋ ਗਿਆ ਸੀ ਕੂੜਾ, ਕੱਪਾ ਜਿਹਾ ਬਾਹਲਾ ਭੈੜਾ ਲੱਗਦਾ ਗਾ। ਤੇ ਹਾਂਜੀ, ਇੱਥੇ ਆਪਾਂ ਪਿਆਉਣ ਆ ਗਏ ਜੀ ਪਸ਼ੂਆਂ ਨੂੰ ਪਾਣੀ। ਘਰੋਂ ਆਪਾਂ ਜਿਹੜਾ ਸਾਰਾ ਕੂੜਾ ਸਿੱਟ ਦਿੱਤਾ ਗਾ। ਹੁਣ ਇਹਨਾਂ ਨੂੰ ਪਾਣੀ ਪਿਆ ਕੇ ਫਿਰ ਜਿਹੜਾ ਆਪਾਂ ਘਰੇ ਲੈ ਕੇ ਜਾਵਾਂਗੇ। ਇਹਨੇ ਮੱਝ ਨੇ ਪਾਣੀ ਪੀ ਲਿਆ ਜੀ, ਝੋਟੀ ਪੀਣ ਲੱਗੀ ਹੋਈ ਹੈ। ਇਹ ਟੱਬ ਤੋਂ ਬਿਨਾਂ ਨਹੀਂ ਪੀਂਦੀਆਂ, ਇਹ ਹਮੇਸ਼ਾ ਇਹਨਾਂ ਨੂੰ ਟੱਬ ਦੀ ਆਦਤ ਹੈ, ਇਹ ਟੱਬ ਦੇ ਵਿੱਚ ਹੀ ਪੀਂਦੀਆਂ ਨੇ। ਇਹ ਬੈੜ ਆ ਜਿਹੜੀ ਇਹ ਹਜੇ ਰਹਿੰਦੀ ਹੈਗੀ, ਇਹਨੂੰ ਆਪਾਂ ਬਾਲਟੀ ਭਰ ਕੇ ਲਿਆਵਾਂਗੇ ਦੁਬਾਰੇ। ਉੱਧਰ ਗਾਂ ਜਿਹੜੀ ਉਹ ਬਾਲਟੀ ਦੇ ਵਿੱਚ ਹੀ ਪੀਂਦੀ ਹੈ ਜੀ ਹਮੇਸ਼ਾ, ਇਹਨੂੰ ਬਾਲਟੀ ਦੀ ਆਦਤ ਹੈਗੀ। ਤੇ ਇਹਨੂੰ ਬੈੜ ਨੂੰ ਵੀ ਆਪਾਂ ਬਾਲਟੀ ਭਰ ਕੇ ਲਿਆਵਾਂਗੇ। ਇਹਨਾਂ ਵਾਸਤੇ ਵੀ ਹੋਰ ਲੈ ਕੇ ਆਉਣਾ ਜੀ, ਪਹਿਲਾਂ ਇਹਨਾਂ ਨੇ ਪੀ ਲਿਆ, ਰੋੜ ਦਿੱਤੀ ਹੈ ਬਾਲਟੀ। ਤੇ ਹਾਂਜੀ, ਕੰਮ ਧੰਦੇ ਜਿਹੜੇ ਆਪਾਂ ਕਰ ਲਏ ਨੇਗੇ ਤੇ ਹੁਣ ਆਪਾਂ ਚੁਕਾ ਕੇ ਲਿਆਉਣੀ ਜੀ ਤੂੜੀ ਸਵੇਰ ਦੀ ਜਿਹੜੀ ਸੰਨੀ ਰਲਾਉਣੀ। ਅੱਜ ਹਰਾ ਨਹੀਂ ਆਇਆਗਾ ਕਿਉਂਕਿ ਜੀ ਹਰੇ ਦੇ ਵਿੱਚ ਜਿਹੜਾ ਪਾਣੀ ਟੁੱਟ ਗਿਆ ਕਿਸੇ ਦਾ ਕੱਸੀ ਦਾ, ਤੇ ਦੋ ਦਿਨ ਹੋ ਗਏ ਹਰਾ ਨਹੀਂ ਆਇਆ। ਹੁਣ ਆਪਾਂ ਰਲਾਵਾਂਗੇ ਸੰਨੀ ਤੇ ਆਪਾਂ ਲਿਆਉਣੇ ਆ ਜੀ ਤੂੜੀ ਚੁਕਾ ਕੇ। ਇੱਧਰ ਤੂੜੀ ਪਾ ਰੱਖੀ ਹੋਊਗੀ, ਬੈਕ ਕੈਮਰਾ ਕਰਕੇ ਦਿਖਾਉਣੇ ਇਸ ਪਾ ਲਈ।
ਅੱਜ ਹੀ ਕੱਢਿਆ ਸੀ ਮੈਂ ਕੁੰਡੀ, ਅੱਜ ਹੀ ਉਹਦੀ ਮਿਲ ਪਈ, ਉੱਥੇ ਮਿਲ ਪਈ ਮੈਂ।
ਹੂੰ
ਮੈਂ ਉੱਥੇ ਮਿਲ ਪਈ, ਅੱਜ ਹੀ ਕੁੰਡੀ ਕੱਢੀ।
ਹੂੰ। ਤੇ ਨੀਂਦ ਨਹੀਂ ਆਉਂਦੀ?
ਨਾ।
ਕਿਉਂ?
ਨਹੀਂ।
ਕਾਹ ਤੋਂ ਨਹੀਂ ਆਉਂਦੀ? ਤੂੰ ਸੌਂ ਜਾ, ਰਾਤ ਹੋ ਗਈ, ਤੈਨੂੰ ਐ ਨਹੀਂ ਪਤਾ? ਤੂੰ ਸੌਂ।
ਕੜਵਾ। ਕੜਕਾ।
ਕਿਹਦੇ ਨਾਲ ਸੌਵੇਂਗਾ?
ਡੈਡੀ ਨਾਲ।
ਡੈਡੀ ਨਾਲ? ਫਿਰ ਸੌਂ ਜਾ ਹੁਣ, ਨੌ ਵਜੇ ਪਏ ਰਾਤ ਦੇ, ਸੌਂ ਜਾ।
ਨਹੀਂ। ਪਤੰਗ ਪੱਗ।
ਪਤੰਗ ਤਾਂ ਚੜਾ ਲਈ, ਰਾਤ ਨੂੰ ਤਾਂ ਨੀ ਚੜਾਉਣਾ ਹੁੰਦੇ ਪਤੰਗ। ਪਤੰਗ ਸਵੇਰੇ ਚੜਾਵਾਂਗੇ।
ਹੁਣ ਤੂੰ ਸੌਂ ਜਾ। ਆ ਜੂੜੀਆਂ ਕਾਹਤੋਂ ਕਰੀਆਂ ਨੇ ਜੂੜੀਆਂ? ਜੂੜੀਆਂ ਕਿਹਨੇ ਕਰੀਆਂ ਤੇਰੇ?
ਇਸ਼ੂ
ਇਸ਼ੂ ਨੇ? ਅੱਛਾ, ਕਾਹਤੋਂ ਕਰਾ ਲਈਆਂ ਤੂੰ ਜੂੜੀਆਂ? ਤੂੰ ਕੁੜੀ ਕਾਹਤੋਂ ਬਣ ਗਈ?
ਆ ਜਾ।
ਤੂੰ ਤਾਂ ਮੁੰਡਾ ਗਾ।
ਆ ਜਾ
ਕੱਪੜੇ ਕਿਹਦੇ ਪਾਏ ਆ?
ਮੈਨੇ।
ਪੈਂਟ ਕੋਟ ਕਿਹਦਾ ਪਾਇਆ?
ਆ ਜਾ ਲੈ।
ਮੈਂ ਮੈਂ
ਹੈਂ? ਮੈਂ ਨਾ ਇਸ਼ੂ ਦਾ।
ਮੈਂ
ਚੱਲ ਹੁਣ ਸੌਂ ਜਾਈਏ, ਸੌਂ ਜਾਈਏ ਹੁਣ ਆਪਾਂ ਸੌਂ ਜਾਈਏ। ਚਲੋ, ਕਿਹਦੇ ਨਾਲ ਪਵੇਂਗਾ ਤੂੰ?
ਡੈਡੀ ਨਾਲ।
ਚੰਗਾ, ਚਲੋ ਸੌਂ ਜਾਓ। ਬਾਏ ਕਰ ਦੇ, ਬਾਏ ਕਰ ਦੇ। ਸਤਿ ਸ਼੍ਰੀ ਅਕਾਲ ਵੀ ਕਰ ਦੇ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਕਰ ਦੇ, ਦੁਬਾਰੇ ਕਰ ਦੇ। ਸਤਿ ਸ਼੍ਰੀ ਅਕਾਲ।
ਚਾਚੀ ਲਾਲ।
ਬਾਏ ਬਾਏ ਕਰ ਦੇ।
ਬਾਏ। ਲਾਲ।